ਬਾਈ ਜੀ, ਜ਼ਨਾਨੀਆਂ ਨੂੰ ਜਿੱਤ ਥੋੜ੍ਹੀ ਸਕਦਾ ਕੋਈ। ਜਿੱਤ ਸਕਦਾ? ਨਹੀਂ ਜਿੱਤ ਸਕਦਾ, ਕਿਉਂਕਿ ਜ਼ਨਾਨੀਆਂ ਕੋਲੇ ਤਿੰਨ ਵੱਡੇ ਹਥਿਆਰ ਹੁੰਦੇ ਨੇ। ਪਹਿਲਾ ਹਥਿਆਰ, ਉਹ ਤੁਹਾਡੇ ਨਾਲ ਬਹਿਸ ਕਰੂਗੀ। ਜਿੱਤ ਲਓਗੇ ਉਹਦੇ ਨਾਲ ਬਹਿਸ ਵਿੱਚ? ਨਹੀਂ ਨਾ ਜਿੱਤ ਸਕਦੇ, ਕੋਈ ਨਹੀਂ ਜਿੱਤ ਸਕਦਾ। ਪਰ ਮੰਨ ਲਓ ਕਿਸੇ ਨਾ ਕਿਸੇ ਤਰ੍ਹਾਂ ਕਰਕੇ ਤੁਸੀਂ ਉਹਦੇ ਨਾਲ ਬਹਿਸ 'ਚ ਜਿੱਤ ਗਏ, ਫਿਰ ਉਹ ਦੂਜਾ ਹਥਿਆਰ ਵਰਤੂਗੀ। ਉਹ ਤੁਹਾਡੇ ਨਾਲ ਗੁੱਸੇ ਹੋ ਕੇ ਬਿੰਗਾ ਜਿਹਾ ਮੂੰਹ ਕਰਕੇ ਬਹਿ ਜੂਗੀ, ਤੁਸੀਂ ਲੱਖ ਕੋਸ਼ਿਸ਼ ਕਰ ਲਿਓ, ਤੁਹਾਡੇ ਨਾਲ ਬੋਲਦੀ ਨਹੀਂ। ਪਰ ਮੰਨ ਲਓ ਕਿਸੇ ਨਾ ਕਿਸੇ ਤਰ੍ਹਾਂ ਕਰਕੇ ਤੁਸੀਂ ਹਾੜੇ ਹੂੜੇ ਕੱਢ ਕੇ, ਮਿੰਨਤਾਂ ਤਰਲੇ ਕਰਕੇ ਉਹਨੂੰ ਮਨਾ ਲਿਆ, ਫਿਰ ਉਹ ਵਰਤੂਗੀ ਆਪਦਾ ਤੀਜਾ ਹਥਿਆਰ, ਉਹ ਰੋਣ ਲੱਗ ਜੂਗੀ। ਹੁਣ ਤੁਸੀਂ ਦੱਸੋ, ਉਹਦੇ ਬਰਾਬਰ ਰੋ ਲਓਗੇ? ਨਹੀਂ ਨਾ ਰੋ ਸਕਦੇ। ਤਾਂ ਹੀ ਤਾਂ ਕਹਿਣਾ ਵੀਰੇ, ਜ਼ਨਾਨੀਆਂ ਨੂੰ ਨਹੀਂ ਕੋਈ ਜਿੱਤ ਸਕਦਾ, ਕਿਉਂਕਿ ਵੀਰੇ ਇਹ ਸਿਰਫ ਜ਼ਨਾਨੀਆਂ ਹੀ ਕਰ ਸਕਦੀਆਂ ਨੇ। ਤੁਹਾਡੇ ਤੋਂ ਸਾਰਾ ਦਿਨ ਐਂ ਕਰਿਆ ਨਹੀਂ ਜਾਣਾ। ਹਾਂ, ਜ਼ਨਾਨੀਆਂ ਨੂੰ ਨਹੀਂ ਕੋਈ ਜਿੱਤ ਸਕਦਾ। ਕਈ ਬੁੜੀਆਂ ਇਹੋ ਜਿਹੀਆਂ ਨੇ, ਜਦੋਂ ਤਾਂ ਪੁੱਤ ਦਾ ਵਿਆਹ ਆਉਂਦਾ, ਉਦੋਂ ਤਾਂ ਭੱਜੀਆਂ ਫਿਰਨਗੀਆਂ ਵੀ ਮੇਰੇ ਪੁੱਤ ਦਾ ਵਿਆਹ ਹੋਊਗਾ, ਮੇਰੇ ਨੂੰਹ ਆਊਗੀ, ਫਿਰ ਮੈਂ ਸੱਸ ਬਣ ਕੇ ਨੂੰਹ ਤੇ ਹੁਕਮ ਚਲਾਊਂਗੀ। ਪਰ ਜਦੋਂ ਸਾਲ ਦੋ ਸਾਲ ਬਾਅਦ ਸੱਸ ਤੇ ਨੂੰਹ ਦੀ ਆਪਸ ਦੇ ਵਿੱਚ ਤੂੰ ਤੂੰ ਮੈਂ ਮੈਂ ਹੋਣ ਲੱਗ ਜਾਂਦੀ ਹੈ, ਫਿਰ ਸੱਸ ਆਪਦੀ ਨੂੰਹ ਨੂੰ ਸਾਰੇ ਪਿੰਡ 'ਚ ਭੰਡਦੀ ਫਿਰੀ ਜਾਂਦੀ ਹੈ। ਕਹੂਗੀ, ਜਦੋਂ ਦੀ ਬਹੂ ਆਈ ਐ, ਮੁੰਡਾ ਤਾਂ ਉਹਦਾ ਹੀ ਹੋ ਕੇ ਬਹਿ ਗਿਆ, ਸਾਰਾ ਦਿਨ ਉਹਦੇ ਮਗਰ ਹੀ ਮਗਰ, ਮਗਰ ਹੀ ਮਗਰ ਫਿਰੀ ਜਾਂਦਾ, ਪਤਾ ਨਹੀਂ ਚੰਦਰੀ ਨੇ ਮੇਰੇ ਪੁੱਤ ਦੇ ਸਿਰ 'ਚ ਕੀ ਘੋਲ ਕੇ ਪਾਤਾ, ਹੁਣ ਤਾਂ ਸਾਡੀ ਗੱਲ ਵੀ ਨਹੀਂ ਸੁਣਦਾ, ਜਮਾਂ ਨਹੀਂ ਬੁਲਾਇਆ ਬੋਲਦਾ। ਅੱਗੇ ਤਾਂ ਦਵਾਈ ਬੂਟੀ ਨੂੰ ਪੈਸੇ ਦੇ ਦਿੰਦਾ ਸੀ, ਹੁਣ ਤਾਂ ਦਵਾਈ ਬੂਟੀ ਵੀ ਆਪਦੀ ਪੈਨਸ਼ਨ ਚੋਂ ਲੈ ਕੇ ਆਉਣੀ ਪੈਂਦੀ ਐ। ਜੇ ਮੈਨੂੰ ਪਤਾ ਹੁੰਦਾ ਚੰਦਰੀ ਇਹੋ ਜਿਹੀ ਮਾੜੀ ਆਊਗੀ, ਮੈਂ ਕਾਹਨੂੰ ਸਿਆਪਾ ਗਲ ਪਾਉਂਦੀ। ਸੋ ਮੈਂ ਨੂੰਹਾਂ ਨੂੰ ਕਹਿਣਾ ਚਾਹੁੰਨਾ, ਜਿਹਦੀ ਜਿਹਦੀ ਵੀ ਸੱਸ ਇਹੋ ਜਿਹੀ ਐ, ਉਹ ਆਪਦੀ ਸੱਸ ਨੂੰ ਇੱਕ ਗੱਲ ਜ਼ਰੂਰ ਕਿਹਾ ਕਰੋ ਕਿ ਮੈਂ ਉਹੀ ਨੂੰਹ ਆ ਜਿਹਨੂੰ ਲਿਆਉਣ ਵਾਸਤੇ 500 ਬੰਦਾ ਬਰਾਤ ਦਾ ਲਿਜਾ ਕੇ ਪੈਲਸ 'ਚ ਸਾਰਾ ਦਿਨ ਭੰਗੜਾ ਪਾਇਆ ਸੀ, ਹੁਣ ਮੈਂ ਮਾੜੀ ਹੋ ਗਈ? ਮੈਂ ਉਹੀ ਨੂੰਹ ਆ ਜਿਹਦੇ ਕਰਕੇ ਤੁਹਾਡੇ ਘਰ 'ਚ ਨਿਆਣਿਆਂ ਦੀ ਰੌਣਕ ਲੱਗੀ ਐ, ਹੁਣ ਮੈਂ ਮਾੜੀ ਹੋ ਗਈ? ਮੈਂ ਉਹੀ ਨੂੰਹ ਆ ਜਿਹਨੇ ਤੁਹਾਡੇ ਮੁੰਡੇ ਦੀ ਜ਼ਬਾਨ ਨੂੰ ਜਿੰਦਾ ਲਾਤਾ। ਮੈਂ ਉਹੀ ਨੂੰਹ ਆ ਜਿਹਨੇ ਸਾਰੇ ਟੱਬਰ ਦੀਆਂ ਚੀਕਾਂ ਕਢਾ ਰੱਖੀਆਂ ਨੇ। ਨਾਲ ਇੱਕ ਗੱਲ ਜ਼ਰੂਰ ਕਿਹਾ ਕਰੋ ਕਿ ਹੁਣ ਮੈਂ ਮਾੜੀ ਹੋ ਗਈ, ਐਂ ਜ਼ਰੂਰ ਕਹਿਣਾ। ਡਰਨਾ ਨਹੀਂ ਚੰਗਾ, ਮੈਂ ਤੁਹਾਡੇ ਨਾਲ ਆ। ਨਾਲ ਤੁਹਾਨੂੰ ਡਰਨ ਦੀ ਲੋੜ ਵੀ ਕੀ ਐ, ਜਦੋਂ ਤੁਹਾਡਾ ਕੋਈ ਕਸੂਰ ਹੀ ਨਹੀਂ ਹੈਗਾ। ਚੰਗਾ, ਦਬਿਓ ਨਾ। ਕਈ ਬੰਦੇ ਇਸ ਗੱਲੋਂ ਪਰੇਸ਼ਾਨ ਨੇ ਵੀ ਜਦੋਂ ਉਹ ਆਪਦੇ ਘਰ ਵਾਲੀਆਂ ਨੂੰ ਬਾਜ਼ਾਰ ਸ਼ਾਪਿੰਗ ਕਰਵਾਉਣ ਜਾਂਦੇ ਨੇ, ਤਾਂ ਉਹ ਸਾਰਾ ਸਾਰਾ ਦਿਨ ਬਾਜ਼ਾਰ 'ਚ ਖਰਾਬ ਕਰ ਦਿੰਦੇ ਨੇ। ਕੱਲੀ ਕੱਲੀ ਦੁਕਾਨ 'ਚ 2-2 ਘੰਟੇ ਲਾ ਦਿੰਦੀਆਂ ਨੇ। ਸੂਟਾਂ ਵਾਲੀ ਦੁਕਾਨ 'ਚੋਂ ਨਿਕਲਦੀਆਂ ਨੇ, ਮੇਕਅਪ ਵਾਲੀ ਦੁਕਾਨ 'ਚ ਜਾ ਵੜਦੀਆਂ ਨੇ। ਮੇਕਅਪ ਵਾਲੀ ਦੁਕਾਨ 'ਚੋਂ ਨਿਕਲਦੀਆਂ ਨੇ, ਜੁੱਤੀਆਂ ਵਾਲੀ ਦੁਕਾਨ 'ਚ ਜਾ ਵੜਦੀਆਂ ਨੇ। ਬੰਦੇ ਵਿਚਾਰੇ ਕੋਈ ਬਾਹਰੇ ਮੋਟਰਸਾਈਕਲ ਤੇ ਬੈਠਾ ਉਡੀਕੀ ਜਾਂਦਾ, ਕੋਈ ਗੱਡੀ 'ਚ ਬੈਠਾ ਉਡੀਕੀ ਜਾਂਦਾ ਵੀ ਹੁਣ ਵੀ ਆਊ, ਹੁਣ ਵੀ ਆਊ, ਪਰ ਉਹਦੀ ਕਿੱਥੇ ਸ਼ਾਪਿੰਗ ਮੁੱਕਦੀ ਐ। ਪਰ ਜੇ ਤੁਸੀਂ ਚਾਹੁੰਦੇ ਹੋ ਵੀ ਉਹਦਾ ਸ਼ਾਪਿੰਗ ਵਾਲਾ ਕੰਮ ਛੇਤੀ ਨਿਬੜ ਜੇ, ਫਿਰ ਤੁਸੀਂ ਮੇਰੀ ਗੱਲ ਧਿਆਨ ਨਾਲ ਸੁਣੋ। ਉੱਥੇ ਜਿਹੜੀ ਦੁਕਾਨ ਤੇ ਉਹ ਸ਼ਾਪਿੰਗ ਕਰ ਰਹੀਆਂ ਹੁੰਦੀਆਂ ਨੇ, ਉੱਥੇ ਹੋਰ ਵੀ ਜ਼ਨਾਨੀਆਂ ਆਈਆਂ ਹੁੰਦੀਆਂ ਨੇ ਸ਼ਾਪਿੰਗ ਕਰਨ ਵਾਸਤੇ। ਤੁਸੀਂ ਕਿਸੇ ਇੱਕ ਜਨਾਨੀ ਕੋਲੇ ਜਾਇਓ, ਉਹਨੂੰ ਕਿਹੋ ਕਿ ਸਤਿ ਸ੍ਰੀ ਅਕਾਲ ਭੈਣ ਜੀ, ਸਮਾਈਲ ਜਿਹੀ ਦੇ ਕੇ ਕਿਹੋ ਕਿ ਸਤਿ ਸ੍ਰੀ ਅਕਾਲ ਭੈਣ ਜੀ, ਤੁਸੀਂ ਵੀ ਸ਼ਾਪਿੰਗ ਕਰਨ ਆਏ ਹੋ? ਐਦਾਂ ਕਰਕੇ ਗੱਲ ਸ਼ੁਰੂ ਕਰ ਦਿਓ ਉਹਦੇ ਨਾਲ।
ਫੇਰ ਦੇਖਿਓ, ਉਹ ਬੰਦੂਕ ਦੀ ਗੋਲੀ ਵਾਂਗੂ ਸਿੱਧੀ ਭੱਜੀ ਤੁਹਾਡੇ ਕੋਲੇ ਆਊਗੀ, ਕਿਉਂਕਿ ਜ਼ਨਾਨੀਆਂ ਨੂੰ ਹੁੰਦੀ ਆ ਸ਼ੱਕ ਕਰਨ ਦੀ ਆਦਤ। ਫਿਰ ਉਹ ਤੁਹਾਡੇ ਤੋਂ ਪੁੱਛੂ, ਕੌਣ ਸੀ, ਕੀ ਕਹਿੰਦੀ ਸੀ, ਤੁਸੀਂ ਕਿਵੇਂ ਜਾਣਦੇ ਹੋ? ਫਿਰ ਤੁਸੀਂ ਬਿੰਦ ਕੁ ਚੁੱਪ ਕਰ ਜਿਓ। ਫਿਰ ਉਹ ਆਪ ਹੀ ਕਹੂਗੀ, ਚੱਲ ਅੱਜ ਵਾਲੀ ਸੌਪਿੰਗ ਤਾਂ ਹੋ ਗਈ, ਹੁਣ ਆਪਾਂ ਘਰੇ ਚੱਲਦੇ ਹਾਂ। ਕਿਉਂਕਿ ਵੀਰੇ, ਉਹਦੇ ਦਿਮਾਗ 'ਚੋਂ ਹੁਣ ਸੌਪਿੰਗ ਵਾਲਾ ਕੀੜਾ ਤਾਂ ਭੱਜ ਗਿਆ, ਸ਼ੱਕ ਵਾਲਾ ਕੀੜਾ ਆ ਵੜਿਆ। ਫਿਰ ਘਰੇ ਜਾ ਕੇ ਉਹ ਤੁਹਾਡੇ ਤੋਂ ਸਾਰਾ ਕੁਝ ਪੁੱਛੂਗੀ। ਤੁਸੀਂ ਪਹਿਲਾਂ ਯਾਦ ਕਰ ਲਿਓ ਵੀ ਉਹ ਕੌਣ ਸੀ, ਕੀ ਕਹਿੰਦੀ ਸੀ, ਤੁਸੀਂ ਉਹਨੂੰ ਕਿਵੇਂ ਜਾਣਦੇ ਹੋ, ਇਹ ਗੱਲ ਦਾ ਜਵਾਬ ਕੀ ਦੇਣਾ। ਨਹੀਂ ਤਾਂ ਘਰੇ ਜਾਣ ਸਾਰ ਵੀਰੇ, ਸਮਝ ਗਏ?